ਇੱਕ ਬੇਜ਼ੁਬਾਨ ਨੂੰ ਬਚਾਉਣ ਦੇ ਖਾਤਰ ਪੰਜ ਲੋਕ ਹੋਏ ਰੱਬ ਨੂੰ ਪਿਆਰੇ। ਛੇ ਲੋਕ ਗਏ ਸੀਗੇ ਇਸ ਬੇਜ਼ੁਬਾਨ ਨੂੰ ਬਚਾਉਣ। ਇੱਕ ਵਿਅਕਤੀ ਹਸਪਤਾਲ ਦੇ ਵਿੱਚ ਹੈ ਜ਼ੇਰੇ ਇਲਾਜ। ਖੂਹ 'ਚ ਲੱਭੀਆਂ ਪੁਲਿਸ ਨੂੰ ਪੰਜ ਮ੍ਰਿਤਕ ਦੇਹਾਂ। ਬਾਇਓਗੈਸ ਟੋਏ ਵਜੋਂ ਵਰਤਿਆ ਜਾਂਦਾ ਸੀ ਇਹ ਖੂਹ। ਪੂਰਾ ਮਾਮਲਾ ਸੁਣ ਕੇ ਇਕੱਠਾ ਹੋ ਗਿਆ ਸਾਰਾ ਪਿੰਡ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਇੱਕ ਹੈਰਾਨ ਕਰਦਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਬਿੱਲੀ ਨੂੰ ਬਚਾਉਣ ਦੇ ਲਈ ਛੇ ਲੋਕ ਟੋਏ ਦੇ ਵਿੱਚ ਵਾਰੀ-ਵਾਰੀ ਇੱਕ ਤੋਂ ਬਾਅਦ ਇੱਕ ਛਾਲ ਮਾਰਦੇ ਜਾਂਦੇ ਨੇ, ਲੇਕਿਨ ਬਿੱਲੀ ਤਾਂ ਬਚ ਜਾਂਦੀ ਹੈ, ਲੇਕਿਨ ਪੰਜ ਲੋਕ ਉਹਨਾਂ ਦੇ ਵਿੱਚੋਂ ਰੱਬ ਨੂੰ ਪਿਆਰੇ ਹੋ ਜਾਂਦੇ ਨੇ ਤੇ ਇੱਕ ਵਿਅਕਤੀ ਜੋ ਸੀਗਾ, ਜਿਸਨੇ ਆਪਣੀ ਕਮਰ ਨੂੰ ਰੱਸੀ ਬੰਨੀ ਹੋਈ ਸੀਗੀ, ਉਹ ਬਚ ਜਾਂਦਾ ਹੈ। ਫਿਲਹਾਲ ਉਹ ਜ਼ੇਰੇ ਇਲਾਜ ਹੈ। ਪੁਲਿਸ ਦੀ ਜਾਂਚ ਤੋਂ ਬਾਅਦ ਜਿਹੜਾ ਸਾਹਮਣੇ ਆਵੇਗਾ ਕਿ ਕੀ ਅੱਗੇ ਦਾ ਅਪਡੇਟ ਹੈ, ਕਿ ਇਹ ਪੂਰਾ ਮਾਮਲਾ ਕਿਸ ਤਰੀਕੇ ਨਾਲ ਵਾਪਰਿਆ। ਲੇਕਿਨ ਪੂਰਾ ਪਿੰਡ ਜਦੋਂ ਇਹ ਖਬਰ ਸੁਣਦਾ ਹੈ ਕਿ ਅਜਿਹਾ ਉਹਨਾਂ ਦੇ ਪਿੰਡ ਦੇ ਵਿੱਚ ਹੋਇਆ ਇੱਕ ਖੂਹ ਦੇ ਨੇੜੇ, ਜੋ ਕਿ ਬਾਇਓਗੈਸ ਟੋਏ ਵਜੋਂ ਇਹ ਖੂਹ ਇਸਤੇਮਾਲ ਕੀਤੀ ਜਾਂਦੀ ਸੀਗੀ, ਤੇ ਉੱਥੇ ਹੀ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ। ਸਭ ਨੂੰ ਜਿਹੜਾ ਚਿੰਤਾ ਪੈ ਜਾਂਦੀ ਹੈ, ਸਹਿਮ ਦਾ ਮਾਹੌਲ ਪੂਰੇ ਪਿੰਡ ਦੇ ਵਿੱਚ ਮਚ ਜਾਂਦਾ ਹੈ ਕਿ ਇਸ ਦੇ ਪਿੱਛੇ ਕੀ ਰੀਜ਼ਨ ਹੋਵੇਗਾ, ਕੀ ਕਾਰਨ ਹੋਵੇਗਾ, ਕਿਵੇਂ ਇਹ ਪੂਰੀ ਘਟਨਾ ਵਾਪਰੀ ਹੋਵੇਗੀ। ਤਾਂ ਪੁਲਿਸ ਇਸ ਵੇਲੇ ਜਾਂਚ ਪੂਰੀ ਕਰ ਰਹੀ ਹੈ, ਜਾਂਚ ਪੜਤਾਲ ਜਾਰੀ ਹੈ ਤੇ Daily Post Punjabi ਦੇ ਵੱਲੋਂ ਪੂਰੀ ਜਿਹੜੀ ਅਪਡੇਟ ਹੋਵੇਗੀ ਅੱਗੇ ਦੀ, ਉਹ ਵੀ ਸਾਂਝੀ ਕਰ ਦਿੱਤੀ ਜਾਵੇਗੀ। ਪਰ ਹੈਰਾਨ ਕਰਦਾ ਇਹ ਮਾਮਲਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਟੋਏ ਦੇ ਵਿੱਚ ਲੋਕ ਛਾਲ ਮਾਰਦੇ ਜਾਂਦੇ ਨੇ, ਲੇਕਿਨ ਉਹ ਬੇਜ਼ੁਬਾਨ ਦੀ ਜਾਨ ਤਾਂ ਬਚ ਜਾਂਦੀ ਹੈ, ਲੇਕਿਨ ਪੰਜ ਲੋਕ ਰੱਬ ਨੂੰ ਪਿਆਰੇ ਹੋ ਜਾਂਦੇ ਨੇ। ਇੱਕ ਬੇਜ਼ੁਬਾਨ ਨੂੰ ਬਚਾਉਣ ਦੇ ਖਾਤਰ ਪੰਜ ਲੋਕ ਹੋਏ ਰੱਬ ਨੂੰ ਪਿਆਰੇ। ਛੇ ਲੋਕ ਗਏ ਸੀਗੇ ਇਸ ਬੇਜ਼ੁਬਾਨ ਨੂੰ ਬਚਾਉਣ। ਇੱਕ ਵਿਅਕਤੀ ਹਸਪਤਾਲ ਦੇ ਵਿੱਚ ਹੈ ਜ਼ੇਰੇ ਇਲਾਜ। ਖੂਹ 'ਚ ਲੱਭੀਆਂ ਪੁਲਿਸ ਨੂੰ ਪੰਜ ਮ੍ਰਿਤਕ ਦੇਹਾਂ। ਬਾਇਓਗੈਸ ਟੋਏ ਵਜੋਂ ਵਰਤਿਆ ਜਾਂਦਾ ਸੀ ਇਹ ਖੂਹ। ਪੂਰਾ ਮਾਮਲਾ ਸੁਣ ਕੇ ਇਕੱਠਾ ਹੋ ਗਿਆ ਸਾਰਾ ਪਿੰਡ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਇੱਕ ਹੈਰਾਨ ਕਰਦਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਬਿੱਲੀ ਨੂੰ ਬਚਾਉਣ ਦੇ ਲਈ ਛੇ ਲੋਕ ਟੋਏ ਦੇ ਵਿੱਚ ਵਾਰੀ-ਵਾਰੀ ਇੱਕ ਤੋਂ ਬਾਅਦ ਇੱਕ ਛਾਲ ਮਾਰਦੇ ਜਾਂਦੇ ਨੇ, ਲੇਕਿਨ ਬਿੱਲੀ ਤਾਂ ਬਚ ਜਾਂਦੀ ਹੈ, ਲੇਕਿਨ ਪੰਜ ਲੋਕ ਉਹਨਾਂ ਦੇ ਵਿੱਚੋਂ ਰੱਬ ਨੂੰ ਪਿਆਰੇ ਹੋ ਜਾਂਦੇ ਨੇ ਤੇ ਇੱਕ ਵਿਅਕਤੀ ਜੋ ਸੀਗਾ, ਜਿਸਨੇ ਆਪਣੀ ਕਮਰ ਨੂੰ ਰੱਸੀ ਬੰਨੀ ਹੋਈ ਸੀਗੀ, ਉਹ ਬਚ ਜਾਂਦਾ ਹੈ। ਫਿਲਹਾਲ ਉਹ ਜ਼ੇਰੇ ਇਲਾਜ ਹੈ। ਪੁਲਿਸ ਦੀ ਜਾਂਚ ਤੋਂ ਬਾਅਦ ਜਿਹੜਾ ਸਾਹਮਣੇ ਆਵੇਗਾ ਕਿ ਕੀ ਅੱਗੇ ਦਾ ਅਪਡੇਟ ਹੈ, ਕਿ ਇਹ ਪੂਰਾ ਮਾਮਲਾ ਕਿਸ ਤਰੀਕੇ ਨਾਲ ਵਾਪਰਿਆ। ਲੇਕਿਨ ਪੂਰਾ ਪਿੰਡ ਜਦੋਂ ਇਹ ਖਬਰ ਸੁਣਦਾ ਹੈ ਕਿ ਅਜਿਹਾ ਉਹਨਾਂ ਦੇ ਪਿੰਡ ਦੇ ਵਿੱਚ ਹੋਇਆ ਇੱਕ ਖੂਹ ਦੇ ਨੇੜੇ, ਜੋ ਕਿ ਬਾਇਓਗੈਸ ਟੋਏ ਵਜੋਂ ਇਹ ਖੂਹ ਇਸਤੇਮਾਲ ਕੀਤੀ ਜਾਂਦੀ ਸੀਗੀ, ਤੇ ਉੱਥੇ ਹੀ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ। ਸਭ ਨੂੰ ਜਿਹੜਾ ਚਿੰਤਾ ਪੈ ਜਾਂਦੀ ਹੈ, ਸਹਿਮ ਦਾ ਮਾਹੌਲ ਪੂਰੇ ਪਿੰਡ ਦੇ ਵਿੱਚ ਮਚ ਜਾਂਦਾ ਹੈ ਕਿ ਇਸ ਦੇ ਪਿੱਛੇ ਕੀ ਰੀਜ਼ਨ ਹੋਵੇਗਾ, ਕੀ ਕਾਰਨ ਹੋਵੇਗਾ, ਕਿਵੇਂ ਇਹ ਪੂਰੀ ਘਟਨਾ ਵਾਪਰੀ ਹੋਵੇਗੀ। ਤਾਂ ਪੁਲਿਸ ਇਸ ਵੇਲੇ ਜਾਂਚ ਪੂਰੀ ਕਰ ਰਹੀ ਹੈ, ਜਾਂਚ ਪੜਤਾਲ ਜਾਰੀ ਹੈ ਤੇ Daily Post Punjabi ਦੇ ਵੱਲੋਂ ਪੂਰੀ ਜਿਹੜੀ ਅਪਡੇਟ ਹੋਵੇਗੀ ਅੱਗੇ ਦੀ, ਉਹ ਵੀ ਸਾਂਝੀ ਕਰ ਦਿੱਤੀ ਜਾਵੇਗੀ। ਪਰ ਹੈਰਾਨ ਕਰਦਾ ਇਹ ਮਾਮਲਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਟੋਏ ਦੇ ਵਿੱਚ ਲੋਕ ਛਾਲ ਮਾਰਦੇ ਜਾਂਦੇ ਨੇ, ਲੇਕਿਨ ਉਹ ਬੇਜ਼ੁਬਾਨ ਦੀ ਜਾਨ ਤਾਂ ਬਚ ਜਾਂਦੀ ਹੈ, ਲੇਕਿਨ ਪੰਜ ਲੋਕ ਰੱਬ ਨੂੰ ਪਿਆਰੇ ਹੋ ਜਾਂਦੇ ਨੇ।